ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋਵੇਂ ਗੱਭਣਾਂ ਤੁਹਾਨੂੰ ਦਿਖਾਵਾਂਗੇ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸੂਈ ਆ ਤੇ ਇੱਕ ਗੱਭਣ ਆ। ਤੇ ਸ਼ੁਰੂਆਤ ਆਪਾਂ ਜਿਹੜੀ ਆਹੀ ਝੋਟੀ ਤੋਂ ਕਰਾਂਗੇ।
ਮਗਰ ਕੱਟੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਜੀ ਮਾਲਕ ਦਾ, ਆਪਾਂ ਸੁਣਾਓ।
ਵਿਕ ਗਿਆ ਮਾਲ ਪਹਿਲਾਂ ਫਿਰ?
ਹਾਂਜੀ, ਪਹਿਲਾਂ ਵੇਖਿਆ ਜੀ।
ਕਿੰਨੇ ਕੁ ਫੋਨ ਫਾਨ ਆ ਜਾਂਦੇ ਫਿਰ?
ਫੋਨ ਤੇ ਬੜੇ ਆਉਂਦੇ, ਪਰ ਮਾਲ ਇਹ ਵੀ ਘੰਟੇ ਡੇਢ ਬਾਅਦ ਵਿਕ ਜਾਂਦਾ ਮਾਲ।
ਅੱਛਾ, ਘੰਟੇ 'ਚ ਵਿਕ ਜਾਂਦਾ ਮਾਲ ਸਾਰਾ।
ਹਾਂਜੀ ਹਾਂਜੀ।
ਤੇ ਰੇਟ ਵੀ ਚਲੋ ਜਾਇਜ਼ ਹੁੰਦੇ ਤੁਹਾਡੇ।
ਉਹ ਰੇਟ ਥੋੜਾ ਜਾਇਜ਼ ਪਾ ਦੀ ਨਾ, ਇੱਕ ਇੱਕ ਮਾਲ ਜਲਦੀ ਵਿਕ ਜਾਂਦਾ।
ਤੇ ਅੱਜ ਵੀ ਜਾਇਜ਼ ਹੀ ਨਿੱਕੇ ਨਿੱਕੇ?
ਅੱਜ ਵੀ ਬੜੇ ਜਾਇਜ਼ ਭਾਜੀ, ਦੋਵੇਂ ਗਾਵਾਂ ਵੀ ਵੱਡੀਆਂ ਨੇ ਤੇ ਆ ਇੱਕ ਝੋਟੀ ਤਾਜੀ ਸੂਈ ਹੈ, ਕੱਟੀ ਮਗਰ ਹੈ, ਤੇ ਰੇਟ ਵੀ ਜਾਇਜ਼।
ਅੱਛਾ ਅੱਛਾ, ਠੀਕ ਹੈ। ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਂ ਰਾਣਾ ਰੰਧਾਵਾ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ,
ਠੀਕ। ਤੇ ਅਲੀਵਾਲ ਦੇ ਬਿਲਕੁਲ ਨਾਲ ਹੀ ਆ ਹਨਾ?
ਅਲੀਵਾਲ ਤੋਂ ਕਿਲੋਮੀਟਰ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ।
ਹਾਂਜੀ, ਇਕਿਆਸੀ ਚਾਰ ਉਣਹੱਤਰ ਜ਼ੀਰੋ ਬਾਈ ਬਾਨਵੇਂ।
ਹਾਂਜੀ, ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਸੂਈ ਝੋਟੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ ਜੇ?
ਇਹ ਵੀ ਜੀ ਪਹਿਲਾ ਸੂਆ ਝੋਟੀ ਸੂਈ, ਇਹ ਤਿੰਨ ਦਿਨ।
ਕਿੰਨਾ ਚਿਰ ਹੋਇਆ ਸੂਈ ਨੂੰ? ਤਿੰਨ ਦਿਨ ਹੋ ਗਏ ਸੂਈ ਨੂੰ।
ਹਾਂਜੀ, ਖੋਲ।
ਤੋਰ ਦੋ ਇੱਕ ਵਾਰੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਐ ਵਕਤ ਇਹਦੇ ਕੋਲ ਛੇ ਲੀਟਰ ਬੋਲਾ ਹੋਊਗਾ ਤਿਆਰ, ਦੁੱਧ ਦਸ ਲੀਟਰ ਤੱਕ ਪੀ ਜਾਊਗੀ।
ਅੱਛਾ, ਦਸ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ। ਪਹਿਲਾ ਸੂਆ ਸੂਈ ਹੈ, ਤਿੰਨ ਦਿਨ ਹੋਏ ਸੂਈ ਨੂੰ ਕਹਿੰਦੇ। ਬਾਹਰ ਨੂੰ ਤੋਰ ਦੋ ਵੀਰ ਜੀ ਇੱਕ ਵਾਰੀ। ਤੇ ਮਗਰ ਇਹਦੇ ਕੱਟੀ ਆ। ਬਾਕੀ ਫਿਕਸ ਜੇ ਹਵਾਨੇ ਦੀ ਮਾਲਕ ਆ ਜਿਹੜੀ, ਹਾਂ ਦੇਖ ਸਕਦੇ ਜੀ। ਤੇ ਮਗਰ ਵੀ ਇਹਦੇ ਕੱਟੀ ਆ। ਤੇ ਕਿੰਨਾ ਫਿਰ ਜਾਇਜ਼ ਜਿਹਾ ਮੁੱਲ ਵੀਰ ਜੀ ਇਹਦਾ ਨਿਗਾਹ ਜਿਹਾ, ਹਰ ਵਾਰ ਦੀ ਤਰ੍ਹਾਂ?
ਇਹਦਾ ਮੁੱਲ ਭਾਜੀ ਕਰਨ ਨੂੰ ਜੋ ਮਰਜ਼ੀ ਕਰ ਦਈਏ, ਮੁੱਲ ਉਹਦਾ ਸੱਠ ਹਜ਼ਾਰ ਰੁਪਇਆ, ਜਿਹੜੀ ਹਾਂ ਨਾ ਦੇਣੀ ਆ ਛਪੰਜਾ ਹਜ਼ਾਰ ਰੁਪਏ ਦੀ, ਛਪੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਛਪੰਜਾ ਹਜ਼ਾਰ ਦੀ।
ਇਹਦੇ ਵਿੱਚ ਸਿਰਫ ਛੋੜ ਛਡਾਵੇ ਹੋਗਾ, ਜੇ ਕੋਈ ਇਹਦੇ ਵੱਧ ਘੱਟ ਰੇਟ ਕਢਾਈਏ ਉਹ ਨਹੀਂ ਹੋ ਸਕਦਾ।
ਅੱਛਾ, ਮਤਲਬ ਫਿਕਸ ਜਿਹਾ ਹੀ ਆ ਕੇ ਕੰਮ।
ਹਾਂਜੀ, ਬਿਲਕੁਲ ਫਿਕਸ ਰੇਟ ਜਿਹੜਾ ਛਪੰਜਾ ਹਜ਼ਾਰ ਰੁਪਏ।
ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਗੱਭਣ ਆ ਹਨਾ?
ਗੱਬਣ। ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਚੌਦਾਂ ਲੀਟਰ ਚਵਾਊਗੀ ਭਾਜੀ,
ਤੇ ਕਿੰਨਾ ਕੁ ਦੁੱਧ, ਕਿੰਨਾ ਕੁ ਟਾਈਮ ਲੈ ਜਾਊਗੀ?
ਟਾਈਮ ਇਹ ਹਫਤੇ ਦੇ ਅੰਦਰ ਅੰਦਰ ਜੀ।
ਤੋਰ ਦੋ ਫਿਰ ਇਹਨਾਂ ਨੂੰ।
ਜੀ ਨੇ ਕਈ ਲੈ ਤਾ ਸਿੱਧੀ ਤੋਰਿਆ ਕਰ
ਬਾਕੀ ਇਹ ਕਿ ਭਾਰੀ ਆ ਮੱਝ ਜਿਹੜੀ, ਸਾਂਭੀ ਸੁੰਭੀ ਚੰਗੀ ਆ, ਭਾਰੇ ਪੱਲੇ ਦੀ ਮੱਝ ਆ ਜਿਹੜੀ, ਥੱਲਿਓਂ ਚੰਗੀ ਭਰਨੀ ਆ।
ਲੋ ਲੰਮਾ ਤੋਰਾ ਆਪ।
ਲੈ ਜਾਓ ਜੀ। ਕੱਦ ਕਾਠ ਵੀ ਚੰਗਾ ਉੱਚਾ ਵਾ, ਪਰ ਸਿੰਗ ਥੋੜਾ ਜਿਹਾ ਪਛਾਣ ਨੂੰ ਜਾ ਕੇ ਮੋੜਿਆ ਹੋਇਆ ਇਹਨੇ। ਬਾਕੀ ਸਾਰੀਆਂ ਚੀਜ਼ਾਂ 'ਚ ਜਿਹੜੀ ਪੂਰੀ ਹੈ। ਬਾਕੀ ਤੁਸੀਂ ਸੂਝਵਾਨ ਜੇ, ਆਪੇ ਸਾਰੀਆਂ ਚੀਜ਼ਾਂ ਵੇਖ ਲੈਣੀਆਂ।
ਮੇਰੇ ਸੇ ਟਾਈਮ ਮਸਲੇ ਤੌਰ ਤੇ।
ਤੇ ਇਹਦਾ ਵੀ ਵੀਰ ਜੀ ਫਿਰ ਜਾਇਜ਼ ਜਿਹਾ ਮੁੱਲ ਕਰੀਏ।
ਇਹ ਭਾਜੀ ਇੱਕ ਹਫ਼ਤੇ ਨੂੰ ਮੈਂ ਸੁਣੀ ਆ, ਜਾਂ ਭਾਰ ਪਾਵੇ ਜਾਂ ਥਣਾਂ 'ਚ ਕੋਈ ਫਾਲਟ ਹੋਵੇ, ਇਹ ਗੱਲ ਤੁਹਾਡੀ ਜ਼ਿੰਮੇਵਾਰੀ ਹੋਵੇਗੀ।
ਹਾਂਜੀ। ਅੱਛਾ, ਠੀਕ ਹੈ।
ਰੇਟ ਇਹਦਾ ਪਝੱਤਰ ਹਜ਼ਾਰ ਰੁਪਇਆ, ਜਿਹੜੀ ਹਾਂ ਨਾ ਦੇਣੀ ਉਹ ਸੱਤਰ ਦੀ, ਸੱਤਰ ਹਜ਼ਾਰ ਰੁਪਏ ਦੀ ਵੱਡੀ ਮੈਂ ਵਾ, ਸੱਤਰ ਹਜ਼ਾਰ ਰੁਪਏ ਦੀ ਦੇ ਦਾਂ।
ਸੱਤਰ ਹਜ਼ਾਰ ਦੀ। ਠੀਕ ਆ। ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਛੋੜ ਜਿਹੜਾ ਮੌਕੇ ਤੇ ਕਰਦੇ।
ਤੇ ਆਹ ਜਿਹੜੀ ਗਾਂ ਵਾ, ਇਹ ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਗੱਭਣ ਹੈ ਭਾਜੀ, ਇਹ ਟਾਈਮ ਬਾਅਦ ਤੋਂ ਉਹਦੇ ਵੀ ਹਫਤਾ ਲੈ ਗਈ, ਵੀਹ ਲੀਟਰ ਦੀ ਮਾਲਕਣ ਦੀ ਵੈੜ।
ਠੀਕ ਹੈ ਜੀ, ਲੈ ਜਾ ਤੋਰ।
ਹਾਂਜੀ, ਵੱਡੀ ਵੈੜ ਹੈ।
ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਣੀ ਹੈ ਇਹ ਵੀ।
ਵੈੜ ਲੰਮੀ ਨੱਠ ਕਰਕੇ ਲੰਮਾ ਤੁਰਿਆ ਕਰਾ, ਫੁਰਤੀ ਥੋੜਾ ਜਿਹਾ ਕਰੀ ਇਹ ਡੰਗਰ ਮਗਰ ਤੁਰਦਾ।
ਬਾਕੀ ਜੇ ਭਰਨੀ ਆ ਥੱਲੇ ਵੀ, ਬਾਕੀ ਰੰਗ ਰੂਪ ਦੀ ਚੰਗੀ ਹੈ ਇਹ ਵੀ, ਬੋਡੀ ਦੀ ਸ਼ਾਈਨ ਵੀ ਚੰਗੀ। ਲੈ ਜਾਓ ਜੀ। ਥਣ ਵੀ ਚੰਗਾ ਦੂਰ ਦੂਰ ਲੱਗਾ ਵਾ। ਲੈ ਜਾਓ।
ਬਿਲਕੁਲ ਠੰਡੀ ਯਾਰ।
ਤੇ ਇਹਦਾ ਫਿਰ ਮੁੱਲ ਵੀਰ ਜੀ ਕਿੰਨਾ ਕੁ ਆ?
ਇਹ ਭਾਜੀ ਜਿਹੜੀ ਵੈੜ ਹੈ ਕਿ ਨਹੀਂ, ਵੀਹ ਲੀਟਰ ਦੀ ਮਾਲਕਣ ਇੱਕ ਹਫਤਾ ਲੈ ਗਏ ਜੇ।
ਹਾਂਜੀ ਹਾਂਜੀ।
ਇਹ ਚ ਕੋਈ ਫਾਲਟ ਹੋਵੇ ਜ਼ਿੰਮੇਵਾਰ ਆ, ਪਰ ਇਹਦੀ ਜਿਹੜੀ ਗੱਲਬਾਤ ਹੈ ਉਹ ਫੋਨ ਤੇ ਦੱਸੀ ਜਾਵੇਗੀ।
ਅੱਛਾ, ਠੀਕ।
ਹਾਂਜੀ, ਇਹਦੀ ਜੋ ਵੀ ਡਿਟੇਲ ਹੈ ਫੋਨ ਤੇ ਕੀਤੀ ਜਾਵੇਗੀ, ਫੋਨ ਤੇ ਹੋਏਗੀ ਜੀ।
ਇਹਦਾ ਰੇਟ ਫੋਨ ਤੇ ਨਾ ਕੋਈ ਫੋਨ ਕਰਕੇ ਪੁੱਛ ਲੈ ਨਾ। ਉਹ ਤੇਰਾ ਜਾਇਜ਼ ਹੀ ਆ ਰੇਟ?
ਜੀ ਜਾਇਜ਼ ਜਾਇਜ਼ ਬਿਲਕੁਲ ਰੇਟ ਜਾਇਜ਼, ਜੋ ਵੀ ਗੱਲ ਵੀ ਫੋਨ ਤੇ ਹੋਵੇਗੀ।
ਠੀਕ ਆ। ਤੇ ਇਹਦੇ ਬਾਰੇ ਵੀ ਦੱਸ ਦਈਏ।
ਹਾਂਜੀ, ਇਹ ਵੀ ਗਾਂ ਭਾਜੀ।
ਇਹਦਾ ਥਣ ਤੁਹਾਨੂੰ ਇੱਕ ਵਾਰੀ ਲਾ ਕੇ ਦਿਖਾਈਏ। ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਵੀ, ਚੰਗੇ ਗੈਪ ਤੇ ਚੰਗੇ ਸਾਈਜ਼ ਦਾ।
ਠੰਡੀ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਭਾਜੀ ਪੰਜੀ ਲੀਟਰ ਦੁੱਧ ਭਰੇਗੀ, ਵੀਹ ਲੀਟਰ ਪਹਿਲੇ ਸੂਏ ਭਰਿਆ ਹੈਗਾ, ਦੂਜੇ ਸੂਏ ਸੂਣੀ ਜੀ।
ਠੀਕ ਹੈ ਜੀ।
ਲੰਮੀ ਤੋਰ ਮੈਂ ਫੁੱਟੀ ਤੁਰਿਆ ਕਰ ਮਸਾਂ।
ਇਹ ਵੀ ਚੰਗੇ ਰੰਗ ਰੂਪ ਦੀ ਮਾਲਕ ਆ, ਸੋਹਣੀ ਵੈੜ ਆ ਜਿਹੜੀ। ਲੈ ਜਾਓ। ਬਾਕੀ ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ, ਤੇ ਸਾਂਭੀ ਸੁੰਭੀ ਵੀ ਚੰਗੀ ਕਿਸੇ ਨੇ, ਬੋਡੀ ਦੀ ਸ਼ਾਈਨ ਵੀ ਚੰਗੀ ਆ ਜਿਹੜੀ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਇਹ ਭਾਜੀ ਜਦੋਂ ਵੈੜ ਤਿਆਰ ਹੋਈ ਨਾ ਹਫ਼ਤੇ ਤੱਕ, ਉਹ ਤਾਂ ਆਪਣਾ ਭਲਾ ਕੇ ਨਹੀਂ ਤੁਰੇਗੀ ਵੈੜ ਇਹ।
ਹਾਂਜੀ। ਹਾਂਜੀ।
ਤੇ ਵੈੜ ਠੰਡੀ ਬੜੀ ਹੈ, ਭਾਵੇਂ ਕੋਈ ਇੱਦਾਂ ਥੱਲੇ ਬਹਿ ਰਹੇ, ਕੋਈ ਗੱਲਬਾਤ ਨਹੀਂ ਗੀ।
ਹਾਂਜੀ।
ਤੇ ਜਿਹੜਾ ਉਹਦਾ ਮੁੱਲ ਹੈ ਸੱਠ ਹਜ਼ਾਰ ਰੁਪਈਆ, ਜਿਹੜੀ ਹਾਂ ਨਾ ਦੇਣੀ ਆ ਇਹ ਵੀ ਛਪੰਜਾ ਹਜ਼ਾਰ ਰੁਪਈਆ, ਇਹ ਵੀ ਛਪੰਜਾ ਦੀ ਦੇਣੀ।
ਅੱਛਾ। ਇਹ ਵੀ ਛਪੰਜਾ ਹਜ਼ਾਰ ਦੀ। ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਦੁੱਧ ਵੀਹ ਤੋਂ ਪੱਚੀ ਲੀਟਰ ਪਲੱਸ ਕਰੇਗੀ ਦੁੱਧ।
ਠੀਕ ਆ।
ਹਾਂਜੀ,
ਤੇ ਬਾਕੀ ਕੋਈ ਵੀਰ ਆਪਣੇ ਇੱਥੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।
ਤਸੱਲੀ ਕਰਕੇ ਖੜੇ। ਨਹੀਂ ਖਾਣੇ ਕਰਦੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।